ਮੇਰੀ ਚਲੋ ਸਾਰੀਆਂ ਰਵਾਇਤੀ ਫਸਲਾਂ ਮੈਂ ਪਹਿਲਾਂ ਬੀਜਦਾ ਰਿਹਾ, ਜਿੱਦਾਂ ਕਣਕ, ਝੋਨਾ ਹੋਇਆ। ਫਿਰ ਉਸ ਤੋਂ ਬਾਅਦ ਮੈਂ ਗੰਨੇ ਦੀ ਕਾਫੀ ਕਾਸ਼ਤ ਕੀਤੀ ਤੇ ਜਦੋਂ ਮੈਂ ਗੰਨੇ ਦੀ ਕਾਸ਼ਤ ਕਰਦਾ ਸੀ, ਕੁਛ ਗੰਨਾ ਮਿਲ 'ਚ ਜਾਂਦਾ ਸੀ ਤੇ ਕੁਛ ਗੰਨਾ ਰੋਹ ਦੇ ਵੇਲਣੇ ਤੇ ਰੋਹ ਵਾਲਿਆਂ ਨੂੰ ਜਾਂਦਾ ਸੀ। ਤੇ ਉੱਥੇ ਮੈਂ ਦੇਖਿਆ ਕਿ ਜਦੋਂ ਮੇਰੇ ਤੋਂ ਮਹਿੰਗੇ ਭਾਅ ਦਾ ਗੰਨਾ ਲੈ ਕੇ ਤੇ ਫਿਰ ਵੀ ਆਪਣੀ ਉਹ ਵਧੀਆ ਕਮਾਈ ਕਰ ਰਹੇ ਆ, ਤੇ ਮੈਨੂੰ ਉਹ ਮਾੜਾ ਨਹੀਂ ਲੱਗਾ। ਵੈਸੇ ਚਲੋ ਉਹਨਾਂ ਦੇ ਆਪਣਾ ਹੱਕ ਦੀ ਕਰਨੀ ਚਾਹੀਦੀ ਆ, ਪਰ ਫਿਰ ਮੇਰੇ ਤੇ ਵੀ ਖਿਆਲ ਆਇਆ ਕਿ ਅਸੀਂ ਜਦੋਂ ਆਪਣੀ ਯੀਲਡ ਵਧਾਉਂਦੇ ਆ ਜਾਂ ਅਸੀਂ ਆਪਣਾ ਰੇਟ ਪਿੱਛੇ ਲੜਦੇ ਆ ਜਾਂ ਸਰਕਾਰਾਂ ਨੂੰ ਦੋਸ਼ ਦਿੰਦੇ ਆ ਕਿ ਸਾਨੂੰ ਵੱਧ ਕੀਮਤਾਂ ਦਿਓ, ਤੇ ਅਸੀਂ ਕਿਉਂ ਨਹੀਂ ਆਪਣੀ ਹੀ ਉਸ ਗੰਨੇ ਨੂੰ ਬਾਜ਼ਾਰ 'ਚ ਆਪਾਂ ਰਸ ਵੇਚ ਕੇ ਤੇ ਆਪਾਂ ਆਪਣੀ ਕਮਾਈ 'ਚ ਵਾਧਾ ਕਰ ਸਕਦੇ ਹਾਂ। ਸੋ ਇਹ ਸੋਚ ਲੈ ਕੇ ਫਿਰ ਮੈਂ ਆਪਣਾ ਇਹ ਸਾਰਾ ਸੈਟਅਪ ਤਿਆਰ ਕੀਤਾ ਤੇ ਆਪਣਾ ਜਿੰਨਾ ਵੀ ਖੇਤੀ ਦਾ ਪ੍ਰੋਡਿਊਸ ਆ, ਉਹਨੂੰ ਮੈਂ ਖੁਦ ਮਾਰਕੀਟਿੰਗ ਕਰਨ ਵਾਲੇ ਪਾਸੇ ਆਇਆ।
ਕੀ ਕੀ ਵੇਚਦੇ ਸੀ?
ਬੇਸਿਕਲੀ ਜਦੋਂ ਇਹ ਸੈਟਅਪ ਲਾਇਆ ਸੀ ਤਾਂ ਮੈਂ ਗੰਨੇ ਦੇ ਜੂਸ ਲਈ ਹੀ ਇਹਨੂੰ ਇੱਕ ਸ਼ੁਰੂ ਕੀਤਾ ਸੀ ਤੇ ਉਸ ਤੋਂ ਬਾਅਦ ਬਾਕੀ ਜਿਉਂ-ਜਿਉਂ ਸਮਾਂ ਲੰਘਦਾ ਗਿਆ, ਫਿਰ ਮੇਰਾ ਇਹ ਵੀ ਵਿਚਾਰ ਸੀ ਕਿ ਮੈਂ ਜੋ ਵੀ ਆਪਣੇ ਖੇਤਾਂ 'ਚ ਪੈਦਾ ਕਰਾਂ ਤੇ ਉਹ ਇੱਕ ਬਗੈਰ ਅ, ਜ਼ਹਿਰਾਂ ਖਾਦਾਂ ਤੋਂ ਹੋਵੇ ਤੇ ਉਹ ਮੈਂ ਡਾਇਰੈਕਟ ਕਸਟਮਰ ਤੱਕ ਉਹਨਾਂ ਨੂੰ ਲੈ ਕੇ ਜਾਵਾਂ, ਜਿਵੇਂ ਕਿ ਮੇਰਾ ਦਾਲਾਂ ਨੇ ਜਾਂ ਆਟਾ ਵਾ ਜਾਂ ਮੇਰੇ ਕੋਲ ਸਰੋਂ ਦੀ ਮੈਂ ਖੇਤੀ ਕਰਦਾ, ਉਹਦਾ ਮੈਂ ਤੇਲ ਅ, ਦੀ ਬੋਟਲਿੰਗ ਕਰਕੇ ਮੈਂ ਉਹ ਵੇਚਾਂ। ਤੋ ਇਸ ਤਰ੍ਹਾਂ ਦਾ ਫਿਰ ਸੋਚ ਲੈ ਕੇ ਤੇ ਫਿਰ ਮੈਂ ਇੱਥੋਂ ਸ਼ੁਰੂ ਕੀਤਾ। ਬੇਸਿਕ ਗੰਨੇ ਦੇ ਰਸ ਤੋਂ ਸ਼ੁਰੂ ਕਰਕੇ ਹੁਣ ਮੈਂ ਜਿੰਨਾ ਵੀ ਖੇਤੀ ਦਾ ਪ੍ਰੋਡਿਊਸ ਆ, ਉਹ ਸਾਰਾ ਇੱਥੇ ਅ, ਉਹਦੀ ਮਾਰਕੀਟਿੰਗ ਕਰ ਰਿਹਾ। ਇਹ ਇੱਕ ਨਵਾਂ ਕਨਸੈਪਟ ਹੈ। ਇਹ ਜਿਹੜੀ ਮੇਰੀ ਗੰਨੇ ਦੇ ਰਸ ਵਾਲੀ ਮਸ਼ੀਨ ਆ, ਇਹ ਫਾਈਵ ਰੋਲਰ ਆ ਤੇ ਇਹਦੇ ਵਿੱਚ ਇੱਕ ਵਾਰ ਹੀ ਗੰਨੇ ਦਾ ਰਸ ਨਿਕਲ ਜਾਂਦਾ ਵਾ। ਇੱਕ ਵਾਰ ਦਾ ਮਤਲਬ ਇਹ ਹੈ ਕਿ ਜੋ ਤੁਹਾਨੂੰ ਐਕਸਟ੍ਰੈਕਟ ਸਹੀ ਆ, ਉਹ ਮਿਲ ਜਾਂਦਾ। ਫਿਰ ਜਦੋਂ ਅਸੀਂ ਬਾਰ-ਬਾਰ ਗੰਨੇ ਨੂੰ ਵਿੱਚ ਉਹਦੇ ਮਸ਼ੀਨ ਦੇ ਪਾਉਂਦੇ ਆ ਤੇ ਉਹਦੇ ਵਿੱਚ ਕੀ ਨਿਕਲਦਾ ਕਿ ਰਸ ਤੇ ਨਹੀਂ ਨਿਕਲਦਾ, ਉਹਦੇ ਵਿੱਚ ਸਿਰਫ ਝੱਗ ਆਉਂਦੀ ਆ। ਉਹਦੇ ਝੱਗ ਦਾ ਕਾਰਨ ਕੀ ਹੁੰਦਾ ਵਾ ਕਿ ਉਹ ਬਰਫ਼ ਪਾ ਕੇ ਉਹਨੂੰ ਜ਼ਿਆਦਾ ਵਧਾ ਦਿੰਦੇ ਆ, ਹਨਾ। ਤੇ ਇਹ ਚੀਜ਼ਾਂ ਇਹ ਬਹੁਤ ਹਾਈਜੀਨਿਕ ਚੀਜ਼ ਆ ਇਹ ਗੰਨੇ ਦਾ ਰਸ ਜਿਹੜਾ। ਫਿਰ ਗੰਨੇ ਦੇ ਰਸ ਤੋਂ ਹੋਰ ਵੀ ਕੁਝ ਪ੍ਰੋਡਕਟ ਜਿਹੜੇ ਆ ਮੈਂ ਤਿਆਰ ਕਰਦੇ ਆ, ਜਿਵੇਂ ਕਿ ਆਈਸਕ੍ਰੀਮ ਆ ਗਈ ਆ, ਹਰਬਲ ਚਾਹ ਹੋ ਜੂਗੀ, ਸਲਸ਼ ਹੋ ਜੂਗਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਗੰਨੇ ਦੇ ਰਸ ਤੋਂ ਹੀ ਬਣਦੀਆਂ ਵਾ ਤੇ ਇਹ ਆਉਣ ਵਾਲੇ ਸਮੇਂ 'ਚ ਮੈਂ ਕਰਨ ਜਾ ਰਿਹਾ। ਮੈਂ ਫਰਵਰੀ ਸਟਾਰਟ ਕੀਤਾ ਸੀ ਆਪਣਾ ਗੰਨੇ ਦੇ ਰਸ ਵੇਚਣਾ ਨਾ। ਉਦੋਂ ਗੰਨਾ ਬਹੁਤ ਵਧੀਆ ਅ, ਮਿੱਠਾ ਵੀ ਹੁੰਦਾ ਤੇ ਸਭ ਕੁਝ ਹੁੰਦਾ, ਪਰ ਜਦੋਂ ਅ, ਆਪਣਾ ਜੁਲਾਈ ਅਗਸਤ ਮ- ਮਹੀਨਾ ਆ ਜਾਂਦਾ ਵਾ, ਨਵਾਂ ਗੰਨਾ ਆਉਂਦਾ ਵਾ ਤੇ ਉਹਦੇ ਵਿੱਚ ਫਿਰ ਅਜੇ ਉਹ ਪੂਰਾ ਮਿੱਠਾ ਨਹੀਂ ਹੁੰਦਾ, ਜਾਂ ਕਹਿ ਲਈਏ ਕਿ ਗੰਨਾ ਅਜੇ ਪੱਕਾ ਨਹੀਂ ਹੁੰਦਾ, ਗੰਨਾ ਕੱਚਾ ਹੁੰਦਾ, ਉਹਦੀ ਰੋਹ ਫਿੱਕੀ ਹੁੰਦੀ ਆ। ਤੇ ਉਹ ਮੀਨ ਟਾਈਮ ਫਿਰ ਮੇਰੇ ਕੋਲ ਸੈਟਅਪ ਤਿਆਰ ਸੀ। ਮੈਂ ਸੋਚਿਆ ਕਿ ਇਹਨੂੰ ਵਿਹਲੇ ਕਿਉਂ ਬਹਿਣਾ, ਤੇ ਇਹਦੇ ਕਰਕੇ ਫਿਰ ਮੈਂ ਅ, ਮੈਂ ਵੇਖਿਆ ਕਿ ਇੱਥੇ ਬਟ- ਸਾਡੇ ਬਟਾਲੇ ਸ਼ਹਿਰ ਵਿੱਚ ਅ, ਖੀਰ ਪੂੜੇ ਸਾਉਣ ਦੇ ਮਹੀਨੇ 'ਚ ਨਹੀਂ ਕਿਤੇ ਮਿਲਦੇ, ਤੇ ਮੈਨੂੰ ਫਿਰ ਇਹ ਹੋਇਆ ਕਿ ਮੈਂ ਉਹ ਤਿਆਰ ਕਰਕੇ ਇੱਥੇ ਸੇਲ ਕਰਾਂ ਤੇ ਮੈਂ ਉਹ ਰੱਖੇ ਤੇ ਉਹਦਾ ਮੈਨੂੰ ਕਾਫੀ ਵਧੀਆ ਰਿਸਪੌਂਸ ਮਿਲਿਆ। ਲੋਕਾਂ ਨੇ ਬਹੁਤ ਪਸੰਦ ਕੀਤੇ ਤੇ ਚੰਗਾ ਫੀਡਬੈਕ ਦੇ, ਇੱਥੇ ਖਾ ਕੇ ਵੀ ਜਾਂਦੇ ਆ, ਪੈਕ ਕਰਾ ਕੇ ਵੀ ਲੈ ਕੇ ਜਾਂਦੇ ਆ। ਈਵਨ ਭਾਵੇਂ ਸਾਉਣ ਦਾ ਮਹੀਨਾ ਚਲਾ ਹੀ ਵੀ ਗਿਆ, ਤਾਂ ਵੀ ਕੁਛ ਐਸੇ ਮੇਰੇ ਕਸਟਮਰ ਨੇ ਜਿਹੜੇ ਲਗਾਤਾਰ ਰਿਪੀਟ ਹੋ ਰਹੇ ਆ, ਪੰਜੀ ਸੱਤੀ ਦਸੀ ਦਿਨੀ ਉਹ ਫਿਰ ਵੀ ਪੈਕ ਕਰਕੇ ਖਾਣਾ ਉਹ ਪਸੰਦ ਕਰਦੇ ਆ। ਤੇ ਇਸ ਦੇ ਨਾਲ ਨਾਲ ਫਿਰ ਮੈਂ ਕਿਹਾ ਕਿ ਜਦੋਂ ਖੀਰ ਪੂੜੇ ਤੇ ਮੈਂ ਰੱਖ ਹੀ ਰਿਹਾ ਵਾਂ ਤੇ ਫਿਰ ਕਿਉਂ ਨਾ ਨਾਲ ਅ, ਇੱਕ ਲੋਕਾਂ ਨੂੰ ਹੈਲਦੀ ਖਾਣਾ ਵੀ ਦਿੱਤਾ ਜਾਵੇ, ਕਿਉਂਕਿ ਮੈਂ ਕਰਦੀ ਜਿਵੇਂ ਤੁਹਾਨੂੰ ਦੱਸਿਆ ਕਿ ਆਰਗੈਨਿਕ ਖੇਤੀ ਕਰਦਾ ਜਾਂ ਕੁਛ ਇਸ ਤਰ੍ਹਾਂ ਦੇ ਮੇਰੇ ਹੈਗੇ ਆ।
ਇੱਕ ਖੇਤ ਜਿਹੜਾ ਆਰਗੈਨਿਕ ਕਰ ਰਿਹਾ, ਉਹਦੇ ਵਿੱਚ ਮੈਂ ਦਾਲਾਂ ਦੀ ਕਾਸ਼ਤ ਕਰਦਾ ਤੇ ਮੈਂ ਫਿਰ ਘਰੋਂ ਖਾਣਾ ਤਿਆਰ ਕਰਕੇ ਤੇ ਇੱਕ ਉਹਨੂੰ ਬਿਲਕੁਲ ਜਿਹੜਾ ਹੋਮ ਟੱਚ ਮਿਲਦਾ ਵਾ ਕਿ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਅ, ਕੋਈ ਮੈਦਾ ਨਹੀਂ ਹੋਊਗਾ ਜਾਂ ਅ, ਨਿਰੋਲ ਹਾਈਜੀਨਿਕ ਘਰ ਦਾ ਖਾਣਾ, ਮੈਂ ਉਹ ਉਹ ਵੀ ਨਾਲ। ਉਹ ਤੇ ਫਿਰ ਇਵੇਂ ਆ ਜੀ ਕਿ ਤੁਹਾਨੂੰ ਸ਼ਰਮ ਲਾਉਣੀ ਪਊਗੀ, ਕਿਉਂਕਿ ਰੋਟੀ ਦੇਣ ਕਿਸੇ ਨੂੰ ਕੋਈ ਨਹੀਂ ਆਉਂਦਾ, ਤੁਹਾਨੂੰ ਉਹ ਆਪ ਹੀ ਕਮਾਉਣੀ ਪੈਂਦੀ ਆ। ਤੇ ਜਦੋਂ ਮੈਂ ਸੋਚਿਆ ਕਿ ਅਸੀਂ ਵਿਹਲੇ ਰਹਿ ਗਏ ਵੀ ਤੇ ਸਾਰਾ ਦਿਨ ਇਸ ਤਰ੍ਹਾਂ ਨਿਕਲ ਜਾਂਦਾ ਆ, ਤੇ ਉਹਨੂੰ ਬਿਹਤਰ ਆ ਕਿ ਮੈਂ ਹੀ ਆਪਣਾ ਕੁਝ ਰੁਜ਼ਗਾਰ ਲੱਭੀਏ। ਇਸੇ ਤੋਂ ਰੁਜ਼ਗਾਰ ਦੇ ਵਿੱਚ ਫਿਰ ਮੈਂ ਵੇਖਿਆ ਕਿ ਜਦੋਂ ਮੇਰੇ ਕੋਲ ਆਪਣਾ ਸਭ ਕੁਝ ਹੈਗਾ ਖੇਤੀ ਨਾਲ ਸੰਬੰਧਿਤ ਆ, ਤੇ ਫਿਰ ਮੈਂ ਉਹਨੂੰ ਹੀ ਆਪਣਾ ਕਿੱਤਾ ਐਜ਼ ਅ ਕੈਰੀਅਰ ਵਜੋਂ ਸਟਾਰਟ ਕੀਤਾ। ਨਾਲੇ ਅ, ਇੱਕ ਕਹਾਵਤ ਆ ਨਾ ਕਿ ਅ, ਮਹਿੰਗੇ ਨੌਕਰ ਨਾਲੋਂ ਸਸਤੇ ਮਾਲਕ ਬਣਨਾ ਚੰਗਾ, ਤੇ ਫਿਰ ਮੈਂ ਇਸ ਕਰਕੇ ਇਹਨੂੰ ਆਪਣਾ ਕਿੱਤਾ ਚੁਣ ਲਿਆ ਕਿ ਨੌਕਰੀ ਨਾਲੋਂ ਹੁਣ ਫਿਰ ਮੈਂ ਇਹਨੂੰ ਆਪਣਾ ਪ੍ਰੋਫੈਸ਼ਨ ਲੈ ਲਿਆ।